ਮੌਤ ਕਿੰਨੀ ਹੋ ਗਈ?
ਦੋ ਦੀ ਮੌਤ, ਇੱਕ ਦੀ ਹੋ ਗਈ ਹੈ।
ਹਾਂਜੀ, ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Live Fazilka 24 news channel. ਜਲਾਲਾਬਾਦ ਤੋਂ ਪਿੱਛੇ ਔਰ ਗੁਮਾਨੀਵਾਲਾ ਪਿੰਡ ਦੇ ਕੋਲ ਇੱਕ ਬਹੁਤ ਵੱਡਾ ਰੋਡ ਹਾਦਸਾ ਜਿਹੜਾ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਹੋ ਚੁੱਕਿਆ ਹੈ। ਤਾਂ ਦੱਸਿਆ ਜਾ ਰਿਹਾ ਹੈ ਇੱਕ ਦੀ ਤਾਂ ਮੌਕੇ ਤੇ ਹੀ ਮੌਤ ਜਿਹੜੀ ਹੋ ਚੁੱਕੀ ਹੈ, ਦੂਸਰਾ ਅਜੇ ਜੇਰੇ ਇਲਾਜ ਉਹਨਾਂ ਨੂੰ ਇੱਥੋਂ ਲੈ ਕੇ ਗਏ ਆ। ਤਾਂ ਬਹੁਤ ਹੀ ਭਿਆਨਕ ਤੇ ਦਰਦਨਾਕ ਜਿਹੜਾ ਲੱਗੇ ਰੋਡ ਐਕਸੀਡੈਂਟ ਹੋਇਆ ਹੈ। ਤੁਸੀਂ ਪਿੱਛੇ ਦੇਖ ਰਹੇ ਹੋ ਤਸਵੀਰਾਂ, ਗੱਡੀ ਕਿਸ ਤਰ੍ਹਾਂ ਡੈਮੇਜ ਹੋ ਚੁੱਕੀ ਹੈ, ਟੁੱਟ ਚੁੱਕੀ ਹੈ, ਪਰਖੱਚੇ ਗੱਡੀ ਦੇ ਅੜ ਚੁੱਕੇ ਨੇ। ਕਿੰਨੀ ਬੁਰੀ ਤਰ੍ਹਾਂ ਰੋਡ ਤੋਂ ਉਤਰ ਕੇ ਨੀਚੇ ਜਿਹੜਾ ਘੋੜਾ ਆ ਚੁੱਕਿਆ ਹੈ, ਤਾਂ ਗੱਡੀ ਬਹੁਤ ਬੁਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਇੱਕ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ, ਦੂਸਰਾ ਜੇਰੇ ਇਲਾਜ ਵਾਸਤੇ ਲੈ ਕੇ ਗਿਆ ਐਂਬੂਲੈਂਸ ਦੇ ਵਿੱਚ। ਤਾਂ ਤੁਸੀਂ ਦੇਖ ਲਓ ਲਾਈਵ ਤਸਵੀਰਾਂ ਪਿੰਡ ਗੁਮਾਨੀਵਾਲਾ ਤੋਂ, ਪਿੰਡ ਗੁਮਾਨੀਵਾਲਾ ਜੋ ਕਿ ਜਲਾਲਾਬਾਦ ਤੋਂ ਥੋੜਾ ਜਿਹਾ ਪਿੱਛੇ ਰੋਡ ਦੇ ਉੱਪਰ ਇੱਕ ਬੜਾ ਭਿਆਨਕ ਐਕਸੀਡੈਂਟ ਹੋ ਚੁੱਕਿਆ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ।
ਬਹੁਤ ਹੈ ਔਰ ਇੱਕ ਸਾਈਡ ਗੱਡੀ ਵੀ ਖੜੀ ਹੈ।
ਤਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਚਸ਼ਮਦੀਦ ਮੌਕੇ ਤੇ ਹੈਗੇ ਨੇ। ਤੁਸੀਂ ਮੌਕੇ ਤੇ ਹੈਗੇ ਸੀ ਵੀਰੇ?
ਨਹੀਂ।
ਹੋਰ ਜੀ? ਨਹੀਂ, ਹੁਣੇ ਆਏ? ਠੀਕ ਹੈ। ਮੌਕੇ ਤੇ ਹੈਗੇ ਸੀ? ਮੌਕੇ ਤੇ ਹੈਗੇ ਸੀ ਮੌਕੇ ਤੇ? ਕਿੰਨੇ ਦੀ ਮੌਤ ਹੋ ਚੁੱਕੀ? ਅੱਛਾ, ਅੱਛਾ।
ਮੌਤ ਆ ਇੱਕ ਦੀ ਹੋਈ।
ਅੱਛਾ, ਇੱਕ ਦੀ ਮੌਤ ਹੋਈ। ਇੱਧਰ ਇੱਕ ਮਿੰਟ ਕਰਿਆ ਜੀ। ਇੱਕ ਦੀ ਮੌਤ ਹੋਈ, ਇੱਕ ਦੀ?
ਹਾਂਜੀ, ਇੱਕ ਦੀ ਆ ਗਈ।
ਤੇ ਕਿੰਨੇ ਜਣੇ ਸੀ ਗੱਡੀ ਦੇ ਵਿੱਚ?
ਇੱਕ ਹੀ, ਦੋ ਹੀ ਨੇ ਨਾਲ।
ਦੋ ਜਣੇ ਸੀ। ਤੇ ਜਿਹੜਾ ਉਹ ਘੋੜੇ ਵਾਲਾ ਬਚ ਗਿਆ ਕਿ ਉਹਨੂੰ?
ਘੋੜੇ ਵਾਲੇ ਦਾ ਨਹੀਂ ਪਤਾ।
ਨਹੀਂ ਪਤਾ ਲੱਗਿਆ। ਜਿਹੜੇ ਗੱਡੀ ਵਾਲੇ, ਇੱਕ ਦੀ ਮੌਕੇ ਤੇ ਮੌਤ ਹੋ ਗਈ, ਦੂਸਰੇ ਸ਼ਾਇਦ ਇਲਾਜ ਵਾਸਤੇ ਲੈ ਕੇ ਗਏ ਨਾ ਜੀ। ਹਾਂਜੀ, ਹਾਂਜੀ। ਤਾਂ ਚਸ਼ਮਦੀਦ ਜਿਹੜੇ ਨੇ ਮੌਕੇ ਤੇ, ਜਿਹੜੇ ਦੇਰ ਨਾਲ ਆਇਆ ਪਹਿਲਾਂ, ਉਹਨਾਂ ਦਾ ਕਹਿਣਾ ਕਿ ਇੱਕ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ ਔਰ ਇੱਕ ਜਿਹੜਾ ਜੇਰੇ ਇਲਾਜ ਵਾਸਤੇ ਲੈ ਗਿਆ ਤੇ ਜਿਹੜਾ ਘੋੜੇ ਵਾਲਾ ਇਨਸਾਨ ਆ, ਉਹਦਾ ਨਹੀਂ ਸਮਝ ਆ ਰਹੀ ਉਹਦਾ ਕੀ ਬਣਿਆ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, Live Fazilka 24।
ਬਹੁਤ ਹੀ ਦਰਦਨਾਕ, ਭਿਆਨਕ। ਤਾਂ ਹੈਂ?
ਸਾਡਾ ਭਤੀਜਾ ਹੈ। ਫਰੇਜਨ ਕੀਤੀ ਖਾਂਦੇ ਆ। ਲੈ ਵੀ ਆ ਲੈ ਵੀਰੇ, ਲੈ ਲੈ, ਤੇਰੇ ਗੋਪੇ ਨੇ ਵੀ ਕੀ ਲੈਬ ਕੀਤਾ ਹੈ। ਸਾਡਾ ਲੋਗੋ ਹੈਗਾ। ਕਰਾ ਲਓ ਸਾਹਿਬ, ਫਿਰ ਸਾਡੇ ਨਾਰਾਜ਼ ਹੋ ਜਾਣੇ। ਇਹ ਨਾਰਾਜ਼ ਹੋ ਜਾਣੇ, ਵਿੱਚੇ ਬੈਠੇ ਬੰਦ ਕਰ ਲਓ।
ਚਲੋ ਸਰ, ਮਾੜੀ।
ਤਾਂ ਐਸਐਚਓ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਤਰਿਆ ਗੱਡੀ ਤੋਂ, ਜਾਣਦੇ ਹਾਂ ਕਿੰਨਾਂ ਦੀ ਮੌਤ ਹੋਈ ਹੈ, ਕਿੰਨਾ ਨੁਕਸਾਨ ਹੋਇਆ ਜੀ।
ਤੇ ਤੁਹਾਡੇ ਕੋਲ ਹੈਗੀ ਤਾਂ
ਉਹ ਗੱਲਬਾਤ ਕਰਦੇ ਆ, ਕੀ ਕੁਝ ਕਹਿਣਾ ਉਹਨਾਂ ਦਾ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਇੱਕ ਮਿੰਟ, ਇੱਕ ਮਿੰਟ, ਇੰਦੇ ਤਾਂ ਬਣਾ ਲੈਣਾ।
ਸੈਂਪਲ ਹੈਗੀ ਹੈ, ਸੈਂਪਲ ਬੈਡ ਹੈਗੀ ਤੁਹਾਡੇ ਕੋਲ?
ਡੱਬੀ ਜ਼ਰੂਰ ਪਾਈ ਖੜਾ।
ਹਾਦਸਾ ਜਿੰਨਾ ਭਿਆਨਕ।
ਹਾਂਜੀ ਸਰ।
ਚਲੋ, ਇੱਕ ਮਿੰਟ, ਮੈਂ ਬਣਾ ਲੈਣਾ, ਤੈਨੂੰ ਦੇ ਦਾਂਗਾ।
ਚੱਲ ਬਸ ਠੀਕ ਹੈ।
ਇੱਥੇ
ਜੀ ਸਰ, ਇਹ ਹਾਦਸਾ ਕਿੱਦਾਂ ਵਾਪਰਿਆ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਸੀ ਜਿਹੜੇ ਕਾਰ ਚਾਲਕ?
ਇਹ ਜਿਹੜਾ ਹਾਦਸਾ, ਆ ਰਹੇ ਸੀ ਜਲਾਲਾਬਾਦ ਤੋਂ ਫਾਜ਼ਿਲਕਾ ਨੂੰ ਜਾ ਰਹੇ ਸੀ ਕਾਰ ਚਾਲਕ, ਤੇ ਗੁਮਾਨੀ ਵਾਲੇ ਦੇ ਨੇੜੇ ਜਿਹੜਾ ਇਹ ਐਕਸੀਡੈਂਟ ਹੋਇਆ, ਜਿਹਦੇ ਵਿੱਚ ਜਿਹੜਾ ਇੱਕ ਏਐਸਆਈ ਸੀ ਪੰਜਾਬ ਪੁਲਿਸ ਵਿੱਚ ਪ੍ਰੀਤਮ ਸਿੰਘ, ਤੇ ਨਾਲ ਜਿਹੜੇ ਉਹਨਾਂ ਦੇ ਬ੍ਰਦਰ ਸੀ ਅਮਰਜੀਤ ਸਿੰਘ, ਜਿਹੜਾ ਕਿ ਕੋਈ ਫੰਕਸ਼ਨ ਤੇ ਜਾ ਰਹੇ ਸੀ ਮਾਧਵ ਨਗਰ, ਜਿਨ੍ਹਾਂ ਦਾ ਜਿਹੜਾ ਇੱਥੇ ਗੁਮਾਨੀ ਵਾਲੇ ਕੋਲ ਐਕਸੀਡੈਂਟ ਹੋਇਆ ਹੈ। ਤੇ ਐਕਸੀਡੈਂਟ ਦੌਰਾਨ ਜਿਹੜਾ ਆਪਣਾ ਅਮਰਜੀਤ ਸਿੰਘ ਸੀ, ਉਹਨਾਂ ਦੀ ਡੈਥ ਹੋ ਗਈ ਆ, ਤੇ ਏਐਸਆਈ ਪ੍ਰੀਤਮ ਸਿੰਘ ਨੂੰ ਜਿਹੜੀਆਂ ਸੱਟਾਂ ਲੱਗੀਆਂ ਨੇ ਤੇ ਉਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਜਲਾਲਾਬਾਦ ਐਡਮਿਟ ਕਰਵਾਇਆ।
ਫਰਾਰ ਹੋ ਗਿਆ?
ਹਾਂਜੀ, ਟਰੱਕ ਡਰਾਈਵਰ ਫਰਾਰ ਆ ਤੇ ਇਹਨੂੰ ਜਲਦੀ ਤੋਂ ਜਲਦੀ ਟ੍ਰੇਸ
ਕਾਰਨਾਂ ਦਾ ਪਤਾ ਲੱਗਿਆ ਜੀ, ਕੀ ਕਾਰਨ ਰਿਹਾ ਇਸ ਐਕਸੀਡੈਂਟ ਦਾ?
ਇਹ ਓਵਰਟੇਕ ਕਰਨ ਲੱਗੇ ਸੀ ਗੱਡੀ ਵਾਲੇ, ਕਾਰ ਵਾਲੇ ਓਵਰਟੇਕ ਕਰਨ ਲੱਗਿਆ ਤੇ ਜਿਹੜਾ ਉਸ ਦੌਰਾਨ ਜਿਹੜਾ ਐਕਸੀਡੈਂਟ ਹੋਇਆ।
ਸਰ, ਪ੍ਰੀਤਮ ਸਿੰਘ ਜਿਹੜਾ ਉਹ ਪੰਜਾਬ ਪੁਲਿਸ 'ਚ ਡਿਊਟੀ ਕਰਦਾ?
ਹਾਂਜੀ, ਹਾਂਜੀ।
ਕਿੱਥੇ ਡਿਊਟੀ ਸੀ ਜੀ?
ਉਹਨਾਂ ਦੀ ਗੁਰੂ ਹਰਸਹਾਏ ਡਿਊਟੀ ਸੀ, ਸਮਰ ਸਟਾਫ
ਦੇ। ਓਵਰਟੇਕ ਕਰਨ ਲੱਗੇ ਸੀ ਜਲਦਬਾਜ਼ੀ ਦੇ ਵਿੱਚ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਰੋਜ਼ਾਨਾ ਸਫ਼ਰ ਕਰਦੇ ਨੇ ਇਸ ਰੋਡ?
ਲੋਕਾਂ ਨੂੰ ਇਹੀ ਅਪੀਲ ਆ ਕਿ ਜਦੋਂ ਵੀ ਕੋਈ ਆਪਾਂ ਕ੍ਰੋਸ ਕਰਨਾ ਤਾਂ ਪਹਿਲਾਂ ਇਸ ਚੀਜ਼ ਦਾ ਜ਼ਰੂਰ ਧਿਆਨ ਦਿੱਤਾ ਜਾਵੇ ਕਿ ਅੱਗੋਂ ਕੋਈ ਵਹੀਕਲ ਤਾਂ ਨਹੀਂ ਆ ਰਿਹਾ, ਤੇ ਜੇ ਕੋਈ ਵਹੀਕਲ ਆ ਰਿਹਾ ਤੇ ਇਹੀ ਕੋਸ਼ਿਸ਼ ਰਵੇ ਕਿ ਆਪਾਂ ਓਵਰਟੇਕ ਨਾ ਕਰੀਏ, ਜਿਹੜਾ ਕਿ ਇਹ ਓਵਰਟੇਕ ਕਰਨ ਜਿਹੜਾ ਐਕਸੀਡੈਂਟ ਦਾ ਕਾਫੀ ਖਤਰਾ ਬਣਿਆ ਰਹਿੰਦਾ।
ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਗੁਮਾਨੀ ਵਾਲਾ ਮੋੜ।
ਤਾਂ ਤੁਸੀਂ ਗੱਲਬਾਤ ਸੁਣੀ ਐਚਐਸਓ ਸਾਹਿਬ ਜਲਾਲਾਬਾਦ ਦੀ, ਉਹਨਾਂ ਨੇ ਦੱਸਿਆ ਕਿ ਜਿਹੜਾ ਐਕਸੀਡੈਂਟ ਹੋਇਆ ਹੈ ਓਵਰਟੇਕ ਦੇ ਕਾਰਨ ਹੋਇਆ ਹੈ। ਤਾਂ ਇੱਕ ਦੀ ਮੌਕੇ ਤੇ ਮੌਤ ਹੋ ਗਈ, ਉਹਨਾਂ ਨੇ ਸਾਰੀ ਦੱਸੀ ਹੈ ਫੈਮਿਲੀ ਬਾਰੇ। ਤੇ ਜਿਹੜਾ ਟਰੱਕ ਡਰਾਈਵਰ ਹੈ ਉਹ ਮੌਕੇ ਤੋਂ ਫਰਾਰ ਹੈ। ਟਰੱਕ ਡਰਾਈਵਰ ਜਿਹੜਾ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ। ਤਾਂ ਐਕਸੀਡੈਂਟ ਹੋਣ ਦਾ ਕਾਰਨ ਓਵਰਟੇਕ ਹੈ ਜੀ, ਐਸਐਚਓ ਸਾਹਿਬ ਨੇ ਦੱਸਿਆ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਤਾਂ ਮੈਂ ਇੱਕ ਵਾਰੀ ਦੁਬਾਰਾ ਫਿਰ ਕਹਾਂਗਾ, ਲਾਈਵ ਤਸਵੀਰਾਂ ਤੁਸੀਂ ਦੇਖ ਲਓ, ਇੱਕ ਬੜਾ ਵੱਡਾ ਰੋਡ ਐਕਸੀਡੈਂਟ ਗੁਮਾਨੀ ਵਾਲੇ ਪਿੰਡ ਜਲਾਲਾਬਾਦ ਤੋਂ ਪਿੱਛੇ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਹੋਇਆ ਹੈ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ Live Fazilka ਤੋਂ।
ਤਾਂ ਪੁਲਿਸ ਜਿਹੜੀ ਕਿ ਆਪਣੀ ਗੱਡੀ ਖੋਲ੍ਹ ਕੇ ਬਾਰੀ ਜਿਹੜਾ ਸਮਾਨ ਵਗੈਰਾ ਰਿਕਵਰ ਕਰਦੀ ਹੋਈ, ਆਪਣੇ ਕਬਜ਼ੇ 'ਚ ਲੈਂਦੀ ਹੋਈ ਮੁਸਤੈਦੀ ਦੇ ਨਾਲ। ਤਾਂ ਬਹੁਤ ਵੱਡਾ ਇੱਕ ਰੋਡ ਆ ਐਕਸੀਡੈਂਟ ਹੋ ਚੁੱਕਿਆ ਹੈ ਪਿੰਡ ਗੁਮਾਨੀ ਵਾਲੇ ਵਿੱਚ। ਤਾਂ ਇਹੀ ਅਪੀਲ ਹੈ ਵੀ ਆਰਾਮ ਨਾਲ ਸਲੋ ਜਿਹੜੀ ਕਿ ਵਹੀਕਲ ਚਲਾਉਣਾ ਚਾਹੀਦਾ ਹੈ, ਤਾਂ ਆਰਾਮ ਨਾਲ ਚਲਾਓ, ਆਰਾਮ ਨਾਲ ਜਾਓ। ਹੁਣ ਇਹ ਓਵਰਟੇਕ ਦੇ ਕਾਰਨ ਇੰਨਾ ਵੱਡਾ ਇੱਕ ਹਾਦਸਾ, ਮੌਤਾਂ ਹੋ ਚੁੱਕੀਆਂ ਨੇ, ਸੋਗ ਪੈ ਚੁੱਕਿਆ ਹੈ, ਜਿਨ੍ਹਾਂ ਦੀਆਂ ਮੌਤਾਂ ਹੋਈਆਂ ਨੇ, ਕਿੱਡਾ ਨੁਕਸਾਨ ਹੋ ਚੁੱਕਿਆ ਹੈ। ਤਾਂ ਇਹੀ ਅਪੀਲ ਹੈ Live Fazilka ਚੈਨਲ ਵੱਲੋਂ ਕਿ ਜਿਹੜੀ ਰਫ਼ਤਾਰ ਹੈ, ਜਿਹੜੀ ਸਪੀਡ ਹੈ, ਸਲੋ ਰੱਖੀ ਜਾਵੇ ਤਾਂ ਜੋ ਸਮੇਂ ਸਿਰ ਗੱਡੀ ਨੂੰ ਸੰਭਲਿਆ ਜਾਵੇ।
ਐਸਐਚਓ ਸਾਹਿਬ ਦਾ ਕੀ ਕਹਿਣਾ ਸੀ?
ਐਸਓ ਸਾਹਿਬ ਇਹ ਕਹਿ ਰਹੇ ਸੀ ਕਿ ਉਹਨਾਂ ਨੇ ਇੱਕ ਤਾਂ ਦੱਸਿਆ ਜੀ ਜਿਹੜੀ ਫੈਮਿਲੀ ਦਾ ਐਕਸੀਡੈਂਟ ਹੋਇਆ, ਉਹਨਾਂ ਦਾ ਡਿਟੇਲ ਦੱਸੀ ਉਹਨਾਂ ਨੇ, ਤੇ ਨਾਲ ਹੀ ਉਹਨਾਂ ਨੇ ਦੱਸਿਆ ਵੀ ਇਹ ਜਿਹੜਾ ਐਕਸੀਡੈਂਟ ਓਵਰਟੇਕ ਦੇ ਕਾਰਨ ਹੋਇਆ ਹੈ ਜੀ।
ਇਹਦੇ 'ਚ ਮੁਲਾਜ਼ਮ ਹੀ ਦੱਸਿਆ ਜਾ ਰਿਹਾ ਹੈ?
ਹਾਂਜੀ, ਹਾਂ, ਇੱਕ ਮੁਲਾਜ਼ਮ ਹੀ ਦੱਸਿਆ ਜਾ ਰਿਹਾ ਜੀ, ਮੁਲਾਜ਼ਮ ਹੀ ਸੀ। ਹਾਂਜੀ ਹਾਂਜੀ, ਕਿਤੇ ਮੈਰਿਜ ਤੇ ਫੰਕਸ਼ਨ ਤੇ ਜਾ ਰਹੇ ਸੀ ਤੇ ਬਸ ਓਵਰਟੇਕ ਦੇ ਕਾਰਨ ਐਡਾ ਵੱਡਾ ਇੱਕ ਹਾਦਸਾ ਹੋ ਗਿਆ ਤੇ ਮੌਕੇ ਤੇ ਇੱਕ ਦੀ ਮੌਤ ਹੋ ਗਈ ਤੇ ਜਿਹੜਾ ਟਰੱਕ ਡਰਾਈਵਰ ਹੈ ਉਹ ਐਸਐਚਓ ਸਾਹਿਬ ਕਹਿ ਰਹੇ ਨੇ ਵੀ ਉਹ ਮੌਕੇ ਤੋਂ ਫਰਾਰ ਹੈ ਜੀ, ਉਹ ਮੌਕੇ ਤੇ ਨਹੀਂ ਹੈਗਾ ਜੀ। ਤਾਂ ਬਹੁਤ ਮੰਦਭਾਗੀ ਜਿਹੜੀ ਘਟਨਾ, ਦੁਰਘਟਨਾ ਜਿਹੜੀ ਵਾਪਰੀ ਹੈ ਪਿੰਡ ਗੁਮਾਨੀਵਾਲਾ, ਜਲਾਲਾਬਾਦ ਤੋਂ ਥੋੜ੍ਹਾ ਜਿਹਾ ਪਿੱਛੇ ਐਕਸੀਡੈਂਟ ਹੋਇਆ। ਤਾਂ ਇਹੀ ਅਪੀਲ ਹੈ Live Fazilka ਵੱਲੋਂ, ਸਲੋ ਚਲਾਇਆ ਕਰੋ ਗੱਡੀ ਤਾਂ ਕਿ ਗੱਡੀ ਨੂੰ ਸੰਭਾਲਿਆ ਜਾ ਸਕੇ। ਹੁਣ ਕਿੰਨਾ ਵੱਡਾ ਇੱਕ ਨੁਕਸਾਨ ਹੋ ਚੁੱਕਿਆ ਜੀ। ਤਾਂ ਤੁਸੀਂ ਦੇਖ ਰਹੇ ਹੋ Live Fazilka 24। ਤਾਂ ਵੀਰ ਜੀ, ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।